Jarawar Maan farming ਦੇਖ ਰਹੇ ਚੈਨਲ ਤੇ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਵੀਰੋ, ਆਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਆਪਾਂ ਇੱਕ ਬੁੱਲ ਦਾ ਨਾਮ ਸੁਣਿਆ ਹੋਣਾ ਸਭ ਨੇ, ਸ਼ਾਮ ਬਾਲਕੀ। ਸ਼ਾਮ ਬਾਲਕੀ ਉਹ ਬੁੱਲ ਆ, ਜਿਵੇਂ ਹਰਿਆਣੇ ਪੰਜਾਬ ਦੇ ਜਿਹੜੇ ਟੌਪ ਦੇ 10 ਬੁੱਲਾਂ ਦੀ ਗੱਲ ਕਰਾਂ, ਦੁੱਧ ਲੈਣ ਦੇ ਵਿੱਚ ਜਿਹੜੇ ਚੰਗੇ ਮੰਨੇ ਜਾਂਦੇ ਆ, ਜਿਨ੍ਹਾਂ ਦੀਆਂ ਧੀਆਂ ਨੇ ਚੰਗਾ ਦੁੱਧ ਦਿੱਤਾ ਤੇ ਜਿਨ੍ਹਾਂ ਦੇ ਮੋਹਰਾ ਨਸਲ ਦੇ ਵਿੱਚ ਦੁੱਧ ਨੂੰ ਅੱਗੇ ਲੈ ਕੇ ਗਏ ਆ, ਤੇ ਉਹਨਾਂ 10ਾਂ ਦੇ ਵਿੱਚ ਸ਼ਾਮ ਬਾਲਕੀ ਦਾ ਨਾਮ ਆਊਗਾ ਤੇ ਜਿਹਦੀਆਂ ਧੀਆਂ ਨੇ ਬਹੁਤ ਸੋਹਣਾ ਦੁੱਧ ਦਿੱਤਾ। ਤੇ ਆਹ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਹੋ, ਜਿਹੜੀ 1 ਨੰਬਰ ਤੇ ਇਹ ਸ਼ਾਮ ਬਾਲਕੀ ਦੀ ਮਾਂ ਤੇ ਜਿਹੜੀ 2 ਨੰਬਰ ਤੇ ਇਹ ਸ਼ਾਮ ਬਾਲਕੀ ਦੀ ਧੀ ਆ। ਦੇਖਣ ਵਾਲੀ ਗੱਲ ਇਹ ਆ ਵੀ ਜਿਸ ਤਰੀਕੇ ਦੀ ਇੰਨਾ ਕੁ ਡੋਮੀਨੇਟ ਬੁੱਲ ਨੇ ਆਪਦੀਆਂ ਧੀਆਂ ਨੂੰ ਕੀਤਾ, ਜਿਸ ਤਰੀਕੇ ਦੀ ਅਡਰ ਕੁਆਲਿਟੀ, ਸਰੀਰਕ ਬਣਤਰ ਜਿਸ ਤਰੀਕੇ ਸ਼ਾਮ ਬਾਲਕੀ ਦੀ ਮਾਂ 'ਚ ਆ ਤੇ ਉਹੀ ਉਹਦੀਆਂ ਧੀਆਂ ਦੇ ਵਿੱਚ ਆ, ਤੇ ਬਹੁਤ ਸੋਹਣੀਆਂ ਇਹਦੀਆਂ ਬੱਚੀਆਂ ਆਈਆਂ। ਤੇ ਜਿਹੜੇ ਇਹਦੇ ਮਾਲਕ ਨੇ ਉਹ ਬਾਈ ਸ਼ਿਵ ਕੁਮਾਰ ਆ ਤੇ ਪਿੰਡ ਬਾਲਕ, ਜ਼ਿਲ੍ਹਾ ਹਿਸਾਰ, ਜਿਹਨੂੰ ਆ ਮੋਹਰਾ ਦੀ ਖਾਨ ਵੀ ਆਖਿਆ ਜਾਂਦਾ। ਜਿਹੜੀ 1 ਨੰਬਰ ਤੇ ਤੁਸੀਂ ਮਾਂ ਦੇਖ ਰਹੇ ਹੋ, ਇਹਦੀ ਮਾਂ ਨੇ 15ਵੇਂ ਸੂਏ 21, 21.5 ਕਿਲੋ ਦੁੱਧ ਕੱਢਿਆ। ਤੇ ਜਿਹੜੀ ਇਹਦੀ ਧੀ ਆ, ਇਧਰਲੇ ਪਾਸੇ 2 ਨੰਬਰ ਤੇ ਤੁਸੀਂ ਦੇਖ ਰਹੇ ਹੋ, ਤੇ ਇਹਨੇ ਪਹਿਲੇ ਸੂਏ 17 ਲੀਟਰ ਦੁੱਧ ਕੱਢਿਆ ਤੇ ਹੁਣ ਦੂਜੇ ਸੂਏ ਸੂਈ ਹੋਈ ਆ ਤੇ ਥੋੜ੍ਹੇ ਦਿਨਾਂ ਵਿੱਚ ਲਾਈਵ ਵੀ ਕਰਾਉਣਗੇ। ਤੇ ਬਾਕੀ ਬਹੁਤ ਸੋਹਣਾ ਇਹਦਾ ਜਿਹੜਾ ਚੰਗੇ ਰਿਕਾਰਡ ਵਾਲੀਆਂ ਤੇ ਚੰਗੇ ਝੋਟੀਆਂ ਆਈਆਂ ਇਹਦੀਆਂ ਤੇ ਚੰਗੇ ਨੂੰ ਦੁੱਧ ਦੇ ਵਿਕਾਸ ਵਿੱਚ ਚੰਗਾ ਬੁੱਲ ਮੰਨਿਆ ਜਾਂਦਾ। ਤੇ ਬਾਕੀ ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਇਹ ਫੋਨ ਨੰਬਰ ਆ ਉਹ ਵੀ ਬਾਈ ਸ਼ਿਵ ਕੁਮਾਰ ਦਾ ਉੱਤੇ ਸਕਰੀਨ ਉੱਤੇ ਚੱਲ ਰਿਹਾ। ਤੇ ਸਤਿ ਸ਼੍ਰੀ ਅਕਾਲ ਜੀ।